ਅੱਜ ਧੰਨ ਧੰਨ ਬਾਬਾ ਹਰਨਾਮ ਸਿੰਘ ਜੀ ਕਬੂਤਰ ਕਲੱਬ ਮਹਾਲਮ ਵੱਲੋਂ ਦੂਸਰਾ ਸ਼ਾਨਦਾਰ ਕਬੂਤਰਬਾਜੀ ਮੁਕਾਬਲਾ ਕਰਵਾਇਆ ਗਿਆ, ਜਿਸ ਵਿੱਚ ਵੱਖ-ਵੱਖ ਪਿੰਡਾਂ ਦੇ 30 ਕਬੂਤਰਾਂ ਨੂੰ ਉਡਾਇਆ ਗਿਆ। ਇਸ ਕਲੱਬ ਦੀ ਕਮੇਟੀ ਕਾਬਲ ਮਹਾਲਮ ਅਤੇ ਹਰਪ੍ਰੀਤ ਸਿੰਘ ਮਹਾਲਮ ਨੇ ਦੱਸਿਆ ਕਿ ਇਸ ਵਿੱਚ 30 ਕਬੂਤਰਾਂ ਨੂੰ ਬਾਜੀ ਲਈ ਉਡਾਇਆ ਗਿਆ, ਜਿਸ ਵਿੱਚੋਂ ਦੋ ਕਬੂਤਰ ਜੇਤੂ ਰਹੇ। ਪਹਿਲੇ ਨੰਬਰ ਤੇ ਕਾਬਲ ਮਹਾਲਮ ਦਾ ਕਬੂਤਰ ਅਤੇ ਦੂਜੇ ਨੰਬਰ ਤੇ ਮੰਗਾ ਫਿਰੋਜ਼ਪੁਰ ਦਾ ਕਬੂਤਰ ਜੇਤੂ ਰਹੇ, ਜਿਨ੍ਹਾਂ ਨੂੰ ਇਨਾਮ ਵਜੋਂ ਇੱਕ ਪੱਖਾ ਛੱਤ ਵਾਲਾ ਅਤੇ 16,000 ਰੁਪਏ ਇਨਾਮ ਦਿੱਤਾ ਗਿਆ। ਦੂਸਰੇ ਨੰਬਰ ਤੇ ਰਹਿਣ ਵਾਲੇ ਨੂੰ 11,000 ਨਗਦੀ ਤੇ ਇੱਕ ਕੱਪ ਦਿੱਤਾ ਗਿਆ। ਜੀਰਾ ਫਿਰੋਜ਼ਪੁਰ ਤੋਂ ਪੰਜਾਬੀ ਸਟੇਸ਼ਨ ਲਈ ਸੁਖਮੰਦਰ ਸ਼ਾਂਤ ਦੀ ਰਿਪੋਰਟ।
ਹਾਂਜੀ ਵੀਰ ਜੀ, ਕੀ ਨਾਮ ਹੈ ਆਪ ਜੀ ਦਾ?
ਮੇਰਾ ਨਾਮ ਜੀ ਕਾਬਲਾ, ਪਿੰਡ ਮਹਾਲਮ।
ਅੱਛਾ, ਜਿਹੜਾ ਅੱਜ ਤੁਸੀਂ ਜਿਹੜਾ ਕਬੂਤਰਬਾਜ਼ੀ ਦਾ ਮੁਕਾਬਲਾ ਕਿੱਥੇ ਕਰਵਾਇਆ ਹੈ ਤੇ ਇਹਦੇ ਵਿੱਚ ਕਿੰਨੇ ਕਬੂਤਰਾਂ ਨੇ ਭਾਗ ਲਿਆ ਹੈ?
ਭਾਈ, ਇਹ ਪਿੰਡ ਮਹਾਲਮ ਤੇ ਜ਼ਿਲ੍ਹਾ ਫਿਰੋਜ਼ਪੁਰ ਵਿਖੇ ਕਬੂਤਰਬਾਜ਼ੀ ਮੁਕਾਬਲਾ ਹੋਇਆ ਤੇ ਇਹਦੇ ਵਿੱਚ ਵੀਰੇ 30 ਕਬੂਤਰ ਉੱਡੇ ਆ ਜੀ। 30 ਕਬੂਤਰਾਂ ਦੇ ਵਿੱਚੋਂ ਵੀਰੇ ਤਿੰਨਾਂ ਕਬੂਤਰਾਂ 'ਚ ਬਾਜੀ ਸਾਂਝੀ ਹੋਈ ਆ, ਠੀਕ ਆ। ਤੇ ਉਹਨਾਂ ਵਿੱਚੋਂ ਪਹਿਲਾ ਕਬੂਤਰ ਕਾਬਲ ਮਹਾਲਮ ਦੇ ਨਾਂ ਤੇ ਭਾਜੀ ਪਹਿਲੀ ਜਿੱਤ, 16,000 ਰੁਪਈਆ ਤੇ ਨਾਲ ਪੱਖਾ ਦਿੱਤਾ ਗਿਆ ਤੇ ਦੂਜੀ ਜਿੱਤ ਮੰਗਾ ਫਿਰੋਜ਼ਪੁਰੀਆ ਤੇ ਨਾਲ ਟਰਾਫੀ ਦਿੱਤੀ ਗਈ ਆ ਜੀ।
ਇਹ ਜਿਹੜਾ ਤੁਸੀਂ ਕਬੂਤਰਬਾਜ਼ੀ ਦਾ ਮੁਕਾਬਲਾ ਕਰਵਾਇਆ, ਇਹ ਪਹਿਲਾਂ ਹੀ ਕਰਵਾਇਆ ਕਿ ਪਹਿਲਾਂ ਵੀ ਕਰਵਾਇਆ ਸੀ?
ਭਾਜੀ, 2023 ਚ ਵੀ ਮੁਕਾਬਲਾ ਹੋਇਆ, ਉਹਦੇ ਵਿੱਚੋਂ ਵੀਰੇ ਵਜੀਦਪੁਰ ਵਾਲੇ ਲਵ ਸਟਾਰ ਗਰੁੱਪ ਆ, ਉਹ ਵਿਨਰ ਰਿਹਾ ਜੀ। ਤੇ ਇੱਕ ਕੋਟ ਈਸੇ ਖਾਂ ਦੇ ਮੁੰਡੇ ਸੀ ਭਾਜੀ, ਉਹ ਵਿਨਰ ਰਿਹਾ।
ਸੋ ਹੋਰ ਕੀ ਕਹਿਣਾ ਚਾਹੁੰਦੇ ਹੋ ਕਿ ਜਿੱਦਾਂ ਤੁਸੀਂ ਜਾਨਵਰਾਂ ਦੇ ਇੱਥੇ ਮੁਕਾਬਲੇ ਕਰਵਾਉਂਦੇ ਹੋ ਤੇ ਕੀ ਅਪੀਲ ਕਰਨਾ ਚਾਹੁੰਦੇ ਨੌਜਵਾਨੀ ਨੂੰ?
ਨੌਜਵਾਨਾਂ ਵੀਰਾਂ ਨੂੰ ਭਾਈ, ਇਹ ਕੰਮ ਜਿਹੜਾ ਸ਼ੌਂਕ ਆ, ਇਹ ਬਹੁਤ ਵਧੀਆ ਸ਼ੌਂਕ ਆ। ਬੰਦਾ ਨਸ਼ੇ ਵੱਲ ਨਹੀਂ ਜਾਂਦਾ, ਮਾੜੀ ਸੰਗਤ 'ਚ ਨਹੀਂ ਰਲਦਾ ਵੀਰੇ, ਬਹੁਤ ਵਧੀਆ ਸ਼ੌਂਕ ਆ ਯਾਰ।
ਕਿੰਨੇ ਕੁ ਕਬੂਤਰ ਤੁਸੀਂ ਆਪ ਰੱਖੇ ਹੋਏ ਜੇ?
ਆਪਣੇ ਕੋਲ ਵੀਰੇ 30 ਕਬੂਤਰ ਆ ਲਗਭਗ ਘਰੇ।
ਸਾਰੇ ਪਿੰਡ ਦੇ ਵਿੱਚ ਕਿੰਨੇ ਕੁ ਕਬੂਤਰ ਨੇ ਆਪਣੇ?
ਆਪਣੇ ਚਾਰ ਪੰਜ ਨੇ ਰੱਖੇ ਵੀਰੇ ਪਿੰਡ 'ਚ ਜਾਨਵਰ, ਤੇ ਬਾਕੀ ਬਾਈ ਬਾਜ਼ੀਆਂ ਆਪਾਂ ਆਪ ਹੀ ਉਡਾਈ ਦਾ।
ਅੱਛਾ ਜੀ, ਹੋਰ ਵੀ ਪਿੰਡਾਂ 'ਚ ਤੁਸੀਂ ਬਾਜ਼ੀਆਂ ਪਾਉਣ ਜਾਂਦੇ ਹੋ?
ਹਾਂਜੀ ਹਾਂਜੀ, ਹੋਰ ਵੀ ਪਿੰਡਾਂ ਜਾਈਦਾ ਜੀ।
ਤੇ ਇੱਥੋਂ ਜੇਤੂ ਵੀ ਤੁਸੀਂ ਆਪ ਹੀ ਰਹੇ ਹੋ?
ਆਪ ਹੀ ਰਹੇ, ਹਾਂਜੀ ਹਾਂਜੀ।
ਠੀਕ ਹੈ ਜੀ, ਧੰਨਵਾਦ।
ਉਸਤਾਦ ਦਾ ਕਬੂਤਰ ਛੱਡਿਆ ਸੀ ਤੇ ਸੇਵਕ ਮੱਗਰ ਦਾ ਬਹੁਤ ਧੰਨਵਾਦ ਤੇ ਰਮਣੇ ਭੱਬੇ ਲੰਡੇ ਦਾ ਤੇ ਜੱਸ ਕੈਨੇਡਾ ਦਾ ਬਾਈ ਬਹੁਤ ਧੰਨਵਾਦ ਮੈਂ ਕਰਦਾ ਭਰਾਵਾਂ ਦਾ ਤੇ ਲਵ ਸਟਾਰ ਗਰੁੱਪ ਦਾ ਵੀਰੇ।
ਠੀਕ ਹੈ ਜੀ।
ਇਹ ਆਪਣੇ ਭਰਾ ਨੇ ਵੀਰੇ।